ਸਮਾਨਾ ਚੱਕੋ, ਫੇਰ ਉਤਰਾਂਗੇ।
ਇੱਥੇ ਪਿੰਡ ਖੋਜੇ ਮਾਜਰਾ ਤੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਵੱਲੋਂ ਜਿਹੜੀ ਗੁੰਡਾਗਰਦੀ ਉਰੇ ਦਿਖਾਈ ਜਾ ਰਹੀ ਆ ਤੇ ਸਾਡੇ ਜ਼ਿਲ੍ਹਾ ਯੂਥ ਕਨਵੀਨਰ ਗੁਰਜਿੰਦਰ ਸਿੰਘ ਗੱਗੀ ਜਿਹੜੇ ਧਾਰੀ ਬੈਠੇ ਨੇ ਕਿ ਜੇ ਅੱਜ ਇਹ ਗੁੰਡਾਗਰਦੀ ਕਰਨਗੇ ਤਾਂ ਇਹ ਵੀ ਜਿਹੜਾ ਉਹ ਕਦਮ ਪੱਟਣਗੇ। ਤੇ ਆਮ ਆਦਮੀ ਪਾਰਟੀ ਦੇ ਪ੍ਰਸ਼ਾਸਨ, ਸਰਕਾਰ ਨੂੰ ਵੀ ਅਸੀਂ ਚੇਤਾਵਨੀ ਜਿਹੜੀ ਦੇ ਦਿੱਤੀ ਆ ਕਿ ਜੇ ਇੱਥੇ ਅੱਜ ਕੋਈ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਹਦਾ ਜ਼ਿੰਮੇਦਾਰ ਖੋਜੇ ਮਾਜਰੇ ਪਿੰਡ ਦੀ ਪੰਚਾਇਤ, ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਪ੍ਰਸ਼ਾਸਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਲਖਬੀਰ ਰਾਏ ਐਮਐਲਏ ਹੋਵੇਗਾ। ਪ੍ਰਧਾਨ ਜੀ, ਕਰੋ ਬੇਨਤੀ।
ਉਹ ਅਜੇ ਚੱਲ ਰਹੀ ਹੈ ਗੱਲ, ਪਰ ਅੱਜ ਇਹਨਾਂ ਨੇ ਜੋ ਗੁੰਡਾਗਰਦੀ ਕੀਤੀ ਆ ਪਿੰਡ ਦੇ ਵਿੱਚ ਆਣ ਕੇ, ਸਾਡਾ ਬਹੁਤ ਖਾਸ ਬੰਦਾ ਬਹਾਦਰ ਜੋ ਅਸੀਂ ਪੰਚ ਬਣਾਇਆ ਤਾ।